ਫਲਾਈਓਵਰ ਜਿਹੜਾ ਹੈ, ਇਹਦੇ 32 ਪਾਏ ਹੈ ਐਦਾਂ ਦੇ, ਜਿਨ੍ਹਾਂ ਪਰ ਫਲਾਈਓਵਰ। 3 ਸਾਲ ਦੇ ਵਿੱਚ, ਜਿਹਦੇ ਚੋਂ 2 ਸਾਲ ਕਰੋਨਾ ਤਾ, ਬੰਦਾ ਬੰਦੇ ਤੇ ਡਰਦਾ ਤਾ, ਮੈਂ 2 ਸਾਲ ਕਰੋਨਾ ਬਾਵਜੂਦ 32 ਚੋਂ 28 ਪਿੱਲਰ ਬਣਾਏ ਤੇ ਕਾਮਰੇਡ ਜੀ, 28। ਚਾਰ ਪਿੱਲਰ ਰਹਿ ਗਏ 2 ਸਾਲ ਦੇ ਅੰਦਰ। ਆ ਜਿਹੜੇ ਬੀਤੇ ਐ, ਇਹ ਮੁੜਕੋ ਮੁੜਕੀ ਹੋ ਗਏ, ਪਸੀਨੋ ਪਸੀਨੀ ਹੋ ਗਏ, ਬੱਸ ਹੋ ਗਈ ਇਹਨਾਂ ਦੀ। ਇਹਨਾਂ ਮਾਂ ਦਿਆਂ ਪੁੱਤਰਾਂ ਨੇ ਬੜੇ ਜ਼ੋਰ ਨਾਲ ਕਿੰਨੇ ਬਣਾਏ ਐਦਾਂ ਦੇ ਪਿੱਲਰ? ਚਾਰ। 32 ਚੋਂ 28 ਅਸੀਂ ਬਣਾ ਗਏ ਤੇ ਇਹਨਾਂ ਨੇ 2 ਸਾਲ 'ਚ ਕਿੰਨੇ ਬਣਾਏ? ਚਾਰ। ਇਹ ਤਾਂ ਚੱਲਿਆ, ਇਹਨਾਂ ਨੇ ਚਾਰ ਬਣਾਏ, ਅਸੀਂ 28 ਬਣਾਏ। ਇਹਨਾਂ ਨੇ 2 ਸਾਲ 'ਚ ਚਾਰ ਬਣਾਏ, ਅਸੀਂ 3 ਸਾਲ 'ਚ, ਜਿਹਦੇ 'ਚ 2 ਸਾਲ ਕਰੋਨਾ ਤਾ, ਉਹਦੇ ਵਿੱਚ 28 ਬਣਾਏ। ਫਿਰ ਹੁਣ ਫਲਾਈਓਵਰ ਕਿਹਦਾ? ਫਲਾਈਓਵਰ ਉਹਨਾਂ ਦਾ ਕਿ ਸਾਡਾ? ਫਲਾਈਓਵਰ ਸਾਡਾ ਹੈ, ਫਲਾਈਓਵਰ ਅਸੀਂ ਬਣਾਇਆ, ਅਸੀਂ ਨੀਂਹ ਪੱਥਰ ਰੱਖਿਆ ਤਾ, ਅਸੀਂ ਸਾਰਾ ਕੁਛ ਕੀਤਾ। ਸੋ ਚਲੋ ਛੱਡੋ ਇਹਨਾਂ ਗੱਲਾਂ ਨੂੰ, ਕੋਈ ਲੋੜ ਨਹੀਂ ਇਹਨਾਂ ਗੱਲਾਂ ਦੀ। ਹੁਣ ਮੈਂ ਤਾਂ ਤੁਹਾਡੇ ਕੋਲ ਡਿਵੈਲਪਮੈਂਟ ਦੇ ਮੁੱਦੇ ਤੇ ਵੋਟ ਮੰਗਣ ਆਇਆ, ਕਿਰਪਾ ਕਰੋ, ਇੱਕ ਡਿਵੈਲਪਮੈਂਟ ਦੇ ਮੁੱਦੇ ਤੇ ਮੰਗਣ ਆਇਆ। ਦੂਜਾ, ਅੱਜ ਤੁਹਾਡੀ ਵੋਟ ਦੀ 70 ਸਾਲ ਦੇ ਆਜ਼ਾਦੀ ਦੇ ਇਤਿਹਾਸ 'ਚ ਮੁਲਕ ਦਾ ਸੰਵਿਧਾਨ, ਮੁਲਕ ਦੀ ਆਜ਼ਾਦੀ, ਮੁਲਕ ਦੀ ਡੈਮੋਕ੍ਰੇਸੀ, ਇਸ ਦੇਸ਼ ਦੇ ਪ੍ਰਜਾਤੰਤਰ ਨੂੰ ਬਚਾਉਣ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰਤ ਅੱਜ ਦੀ ਡੇਟ ਵਿੱਚ ਹੈ। ਕਿਤੇ ਗਲਤੀ ਨਾ ਕਰ ਲਿਓ, ਇੱਕ ਇੱਕ ਵੋਟ ਕਾਂਗਰਸ ਨੂੰ।